ਦਿੱਲੀ ਦੇ ਬੁਰਾੜੀ ਦੇ ਵਿੱਚ ਬਣਨ ਜਾ ਰਿਹਾ ਹੈ ਕੇਦਾਰਨਾਥ ਮੰਦਿਰ ਦੀ ਬਿਲਕੁਲ ਕਾਪੀ ਤੇ ਉਸ ਨੂੰ ਲੈ ਕੇ ਛਿੜ ਗਿਆ ਵਿਵਾਦ। ਮੰਦਿਰ ਦੇ ਪੁਜਾਰੀ ਹੋ ਗਏ ਇਕੱਠੇ ਤੇ ਸ਼ੰਕਰਾਚਾਰੀਆ ਅਵਿਮੁਕਤੇਸ਼ਵਰ ਨੰਦ ਨੇ ਦੇ ਦਿੱਤਾ ਵੱਡਾ ਬਿਆਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਜਿੱਥੇ ਕੇਦਾਰਨਾਥ ਮੰਦਿਰ ਦੀ ਹੂਬਹੂ ਕਾਪੀ ਦਿੱਲੀ ਦੇ ਬੁਰਾੜੀ ਦੇ ਵਿੱਚ ਬਣਾਉਣ ਦੀ ਤਿਆਰੀ ਕੀਤੀ ਗਈ ਹੈ, ਉਸ ਨੂੰ ਲੈ ਕੇ ਇੱਕ ਵੱਡਾ ਵਿਵਾਦ ਜਿਹੜਾ ਛਿੜਿਆ ਹੋਇਆ। ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ 2015 ਦੇ ਵਿੱਚ ਮੁੰਬਈ ਦੇ ਵਿੱਚ ਬਦਰੀਨਾਥ ਮੰਦਿਰ ਦੀ ਜਿਹੜੀ ਹੈ ਨੀਂਹ ਰੱਖੀ ਗਈ ਸੀ, ਤਾਂ ਹੁਣ ਉਸ ਤੋਂ ਬਾਅਦ 2024 ਦੇ ਵਿੱਚ ਬੁਰਾੜੀ ਦੇ ਵਿੱਚ ਕੇਦਾਰਨਾਥ ਮੰਦਿਰ ਦੀ ਨੀਂਹ ਰੱਖੀ ਜਾ ਰਹੀ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਿਹੜੇ ਪ੍ਰਤੀਕਰਮ ਨੇ ਉਹ ਸਾਹਮਣੇ ਆ ਰਹੇ ਆ। ਵਿਰੋਧ ਵੀ ਕੀਤਾ ਜਾ ਰਿਹਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਤਿਹਾਸਿਕ ਧਾਰਮਿਕ ਸਥਾਨ ਹੈ ਉਸ ਦੀ ਕਾਪੀ ਬਣਾ ਕੇ ਉਸ ਮੰਦਿਰ ਦੇ ਵਿੱਚ ਲੋਕਾਂ ਨੂੰ ਇਹ ਕਹਿਣਾ ਕਿ ਜੇ ਤੁਸੀਂ ਕੇਦਾਰਨਾਥ ਨਹੀਂ ਜਾ ਸਕਦੇ ਤਾਂ ਦਿੱਲੀ ਦੇ ਵਿੱਚ ਆ ਕੇ ਤੁਸੀਂ ਜਿਹੜਾ ਮੱਥਾ ਟੇਕ ਸਕਦੇ ਹੋ, ਆਪਣੀਆਂ ਜਿਹੜੀਆਂ ਮੁਰਾਦਾਂ ਨੇ ਉਹ ਮੰਗ ਸਕਦੇ ਹੋ। ਤਾਂ ਪਹਿਲਾਂ ਤਾਂ ਦੋਸਤੋ ਆਪਣੀ ਰਾਏ ਤੁਸੀਂ ਸਾਂਝੀ ਕਰਨੀ ਹੈ, ਕਿਉਂਕਿ ਇਸ ਦੇ ਬਾਰੇ ਸਪੈਸ਼ਲ ਤੌਰ ਤੇ ਜਿੰਨੇ ਸੰਤ ਨੇ, ਜੇ ਸ਼ੰਕਰਾਚਾਰੀਆ ਅਵਿਮੁਕਤੇਸ਼ਵਰ ਨੰਦ ਨੇ ਵੀ ਬਿਆਨ ਦਿੱਤਾ, ਕੇਦਾਰਨਾਥ ਦੇ ਪੁਜਾਰੀ ਜਿਹੜੇ ਨੇ ਸ਼ਿਵ ਸ਼ੰਕਰ ਲਿੰਗ ਅਤੇ ਪੰਚਾਇਤੀ ਅਖਾੜੇ ਦੇ ਆਚਾਰਿਆ ਮਹਾ ਮੰਡਲੇਸ਼ਵਰ ਸਵਾਮੀ ਕੈਲਾਸ਼ ਨੰਦ ਨੇ ਵੀ ਇਸ ਬਾਰੇ ਬਿਆਨ ਦਿੱਤਾ ਹੈ ਕਿ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਉਣਾ ਬੰਦ ਕੀਤਾ ਜਾਵੇ, ਵੱਖ-ਵੱਖ ਕਮੇਟੀਆਂ ਬਣਾ ਕੇ ਮੰਦਰਾਂ ਦੀਆਂ ਕਾਪੀਆਂ ਨਾ ਬਣਾਈਆਂ ਜਾਣ, ਕਿਉਂਕਿ ਸ਼ਿਵ ਦੀ ਪੂਜਾ ਕਿਤੇ ਵੀ ਕੀਤੀ ਜਾ ਸਕਦੀ ਹੈ, ਮੰਦਰ ਬਣਾਏ ਜਾ ਸਕਦੇ ਆ, ਪਰ ਇਹ ਕਹਿਣਾ ਕਿ ਕੇਦਾਰਨਾਥ ਮੰਦਿਰ ਦੀ ਹੂਬਹੂ ਇਸ ਮੰਦਿਰ ਨੂੰ ਜਿਹੜੀ ਹੈ ਰੂਪਰੇਖਾ ਦੇਣੀ ਹੈ, ਉਹ ਸਭ ਤੋਂ ਵੱਡਾ ਜਿਹੜਾ ਗਲਤ ਕੰਮ ਹੋ ਜਾਣਾ, ਕਿਉਂਕਿ ਇਤਿਹਾਸ ਦੇ ਵਿੱਚ ਵੀ ਲਿਖਿਆ ਹੈ ਕਿ ਜਿਹੜਾ ਸ਼ਿਵ ਦਾ ਕੇਦਾਰਨਾਥ ਮੰਦਿਰ ਹੈ ਉਹ ਪਹਾੜਾਂ ਦੇ ਵਿੱਚ ਹੈ। ਤਾਂ ਹੁਣ ਪਹਾੜਾਂ ਵਾਲੇ ਮੰਦਿਰ ਦੀ ਕਾਪੀ ਤੁਸੀਂ ਧਰਤੀ ਦੇ ਉੱਪਰ ਬਣਾ ਦਿੰਦੇ ਹੋ, ਦਿੱਲੀ ਦੇ ਵਿੱਚ ਬਣਾ ਦਿੰਦੇ ਹੋ, ਤਾਂ ਲੋਕਾਂ ਨੂੰ ਇਹ ਕਹਿ ਦਿੰਦੇ ਹੋ ਕਿ ਜੇ ਤੁਸੀਂ ਕੇਦਾਰਨਾਥ ਨਹੀਂ ਜਾ ਸਕਦੇ ਤਾਂ ਦਿੱਲੀ ਦੇ ਵਿੱਚ ਤੁਸੀਂ ਮੱਥਾ ਟੇਕ ਸਕਦੇ ਹੋ, ਤੇ ਇਹ ਸਰਾਸਰ ਗਲਤ ਹੈ। ਜਿੰਨੇ ਵੀ ਸ਼ਰਧਾਲੂ ਨੇ ਉਹ ਨਾਰਾਜ਼ ਨੇ, ਜਿੰਨੇ ਪੁਜਾਰੀ ਨੇ ਉਹ ਸਭ ਨਾਰਾਜ਼ ਨੇ। ਹੁਣ ਇਹਦਾ ਮਸਲਾ ਕੀ ਹੈ, ਹੱਲ ਕੀ ਹੋਣਾ ਹੈ, ਇਹ ਦੋਸਤੋ ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।